ਪੰਜਾਬ ਯੂਨੀਵਰਸਿਟੀ ਦੇ ਅੰਦਰ ਭਖ ਗਿਆ ਮਾਹੌਲ, ਪੁਲਿਸ ਨੇ ਰੋਕ ਲਏ ਵਿਦਿਆਰਥੀ ਤੇ ਦੂਜੇ ਪਾਸੇ ਕਿਸਾਨਾਂ ਨੇ ਵੀ ਖਿੱਚਤੀਆਂ ਤਿਆਰੀਆਂ, ਪੱਟ-ਪੱਟ ਕੇ ਭਗਾ ਭਗਾ ਕੇ ਮਾਰੇ ਬੈਰੀਗੇਟ। ਕਿਸਾਨਾਂ ਦੇ ਵੱਲੋਂ ਵੱਡਾ ਸਮਰਥਨ ਦਿੱਤਾ ਜਾ ਰਿਹਾ ਤਾਂ ਟਰੈਕਟਰ ਟਰਾਲੀਆਂ ਲੈ ਕੇ ਸਵੇਰ ਤੋਂ ਹੀ ਕਿਸਾਨ ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਵਿਖੇ ਇਕੱਠੇ ਹੋਏ, ਵਾਹਿਗੁਰੂ ਦਾ ਨਾਮ ਲਿਆ, ਪ੍ਰਸ਼ਾਦਾ ਛਕਿਆ ਤੇ ਹੁਣ ਚੰਡੀਗੜ੍ਹ ਵੱਲ ਨੂੰ ਸਿੱਧੇ ਹੋ ਗਏ। ਤਾਂ ਚੰਡੀਗੜ੍ਹ ਦੇ ਤੇ ਪੰਜਾਬ ਦੇ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਰੋਕਿਆ ਗਿਆ ਤਾਂ ਨੌਜਵਾਨਾਂ ਦਾ ਜੋਸ਼ ਦੇਖਣ ਵਾਲਾ ਸੀ। ਇੱਥੇ ਨੌਜਵਾਨਾਂ ਨੇ ਬੈਰੀਗੇਟ ਭਗਾ ਭਗਾ ਕੇ ਮਾਰੇ। ਜਿਸ ਤਰੀਕੇ ਦਾ ਮਾਹੌਲ ਤੁਹਾਨੂੰ ਕਿਸਾਨੀ ਅੰਦੋਲਨ ਦੇ ਸਮੇਂ ਦੇਖਣ ਨੂੰ ਮਿਲ ਰਿਹਾ ਸੀ, ਅੱਜ ਉਹੀ ਮਾਹੌਲ ਚੰਡੀਗੜ੍ਹ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਚੰਡੀਗੜ੍ਹ ਜੋ ਪੰਜਾਬ ਯੂਨੀਵਰਸਿਟੀ ਆ, ਉਸ ਦੇ ਗੇਟ ਬੰਦ ਕਰਕੇ ਪ੍ਰਸ਼ਾਸਨ ਨੇ, ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਨੌਜਵਾਨਾਂ ਨੂੰ ਜ਼ਰੂਰ ਕੀਤੀ, ਪਰ ਜਦੋਂ ਮੀਡੀਆ ਉੱਥੇ ਪਹੁੰਚਿਆ, ਮੀਡੀਆ ਨੇ ਪੁੱਛਿਆ ਕਿ ਭਾਈ ਤੁਸੀਂ ਰੋਕ ਕਿਉਂ ਰਹੇ ਹੋ? ਜਿਹੜੇ ਵਿਦਿਆਰਥੀਆਂ ਦੇ ਕੋਲ ਆਈਡੀ ਕਾਰਡ ਨੇ, ਉਹ ਵਿਦਿਆਰਥੀ ਜਿਹੜੇ ਇਸ ਯੂਨੀਵਰਸਿਟੀ ਦੇ ਅੰਦਰ ਪੜ੍ਹਦੇ ਨੇ, ਫਿਰ ਉਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ? ਇੱਕ ਤਾਂ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਵੱਡੀ ਚਾਲ ਖੇਡ ਦਿੱਤੀ ਸੀ। ਅੱਜ ਦਾ ਦਿਨ ਯਾਨੀ ਕਿ ਦਸ ਤਰੀਕ ਦੀ ਕਾਲ ਦਿੱਤੀ ਗਈ ਸੀ, ਤਾਂ ਦਸ ਤਰੀਕ ਤੇ ਗਿਆਰਾਂ ਤਰੀਕ, ਅੱਜ ਤੇ ਕੱਲ ਦੀ ਪ੍ਰਸ਼ਾਸਨ, ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਛੁੱਟੀ ਕਰ ਦਿੱਤੀ ਗਈ ਸੀ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਕਿ ਦੋ ਦਿਨ ਦੀ ਛੁੱਟੀ ਆ, ਤਾਂ ਜੋ ਵਿਦਿਆਰਥੀ ਜਿਹੜੇ ਨੇ ਉਹ ਆਪਣੇ ਘਰਾਂ ਨੂੰ ਚਲੇ ਜਾਣ ਜਿਹੜੇ ਹੋਸਟਲਾਂ ਦੇ ਵਿੱਚ ਰਹਿੰਦੇ ਨੇ। ਪਰ ਕਿਹਾ ਜਾਂਦਾ ਜੋ ਸੰਘਰਸ਼ ਦੇ ਰਾਹ ਦੇ ਉੱਤੇ ਤੁਰ ਪੈਂਦੇ ਨੇ ਫਿਰ ਪਿੱਛੇ ਮੁੜਨ ਵਾਲੇ ਨਹੀਂ ਹੁੰਦੇ। ਤਾਂ ਇੱਥੇ ਤਾਂ ਲੜਾਈ ਯੂਨੀਵਰਸਿਟੀ ਬਚਾਉਣ ਦੀ ਆ, ਕਿਉਂਕਿ ਪਹਿਲਾਂ ਯੂਨੀਵਰਸਿਟੀ ਬਣਾਈ ਗਈ ਸੀ ਲਾਹੌਰ ਦੇ ਵਿੱਚ, ਤਾਂ ਜਦੋਂ ਵੰਡੀਆਂ ਪਈਆਂ ਤਾਂ ਸਾਡੇ ਪੰਜਾਬ ਦੀ ਯੂਨੀਵਰਸਿਟੀ ਪਾਕਿਸਤਾਨ ਦੇ ਵਿੱਚ ਰਹਿ ਗਈ। ਫਿਰ ਯੂਨੀਵਰਸਿਟੀ ਬਣੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ, ਤਾਂ ਚੰਡੀਗੜ੍ਹ ਵੀ ਪੰਜਾਬ ਤੋਂ ਅਲੱਗ ਹੋ ਗਿਆ। ਇੱਕ ਪਾਸੇ ਤਾਂ ਚੰਡੀਗੜ੍ਹ ਸਾਡੇ ਤੋਂ ਖੋਹ ਲਿਆ ਗਿਆ, ਜਦੋਂ ਚੰਡੀਗੜ੍ਹ ਖੋਹਿਆ ਤਾਂ ਕਿੰਨੇ ਹੀ ਪਿੰਡ ਜਿਹੜੇ ਨੇ ਢਾਹ ਦਿੱਤੇ। ਪਹਿਲਾਂ ਇੱਕ ਪੰਜਾਬ ਹੁੰਦਾ ਸੀ, ਪਿੰਡ ਹੁੰਦੇ ਸੀ, ਤਾਂ ਉਹ ਪਿੰਡ ਢਾਹ ਕੇ ਇੱਕ ਚੰਡੀਗੜ੍ਹ ਬਣਾ ਦਿੱਤਾ। ਤਾਂ ਪੰਜਾਬ ਯੂਨੀਵਰਸਿਟੀ ਜਿਸ ਦਾ ਨਾਮ ਵੀ ਪੰਜਾਬ ਦੇ ਨਾਮ ਦੇ ਉੱਤੇ ਆ। ਜੇਕਰ ਗੱਲ ਪਟਿਆਲਾ ਦੀ ਕਰੀਏ, ਪਟਿਆਲਾ ਦੇ ਵਿੱਚ ਪੰਜਾਬੀ ਯੂਨੀਵਰਸਿਟੀ, ਪਰ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ। ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਇਹ ਗੱਲ ਕਹਿੰਦੇ ਨੇ ਕਿ ਕੇਂਦਰ ਸਰਕਾਰ ਦਾ ਬਸ ਨਹੀਂ ਚੱਲਦਾ, ਨਹੀਂ ਤਾਂ ਇਹ ਜੋ ਜਨ ਗਣ ਮਨ ਹੈ ਉਸ ਦੇ ਵਿੱਚੋਂ ਪੰਜਾਬ, ਸਿੰਧ, ਗੁਜਰਾਤ, ਮਰਾਠਾ ਜਦੋਂ ਸ਼ਬਦ ਆਉਂਦਾ ਕਿ ਉਸ ਦੇ ਵਿੱਚੋਂ ਵੀ ਪੰਜਾਬ ਹਟਾ ਦੇਣ, ਬਾਕੀ ਗੁਜਰਾਤ, ਸਿੰਧ ਜ਼ਰੂਰ ਰੱਖ ਸਕਦੇ ਨੇ ਇਹ, ਪਰ ਪੰਜਾਬ ਹਟਾ ਦੇਣ ਇਹ ਜੇਕਰ ਕੇਂਦਰ ਦਾ ਬਸ ਚੱਲੇ। ਪਰ ਦੂਜੇ ਪਾਸੇ ਜੇਕਰ ਇੱਥੇ ਪੰਜਾਬ ਯੂਨੀਵਰਸਿਟੀ ਦੇ ਮਾਮਲੇ ਦੀ ਗੱਲ ਕਰੀਏ ਤਾਂ ਇਹ ਪੈਸਾ ਜਿਹੜਾ ਸੀ ਪੰਜਾਬੀਆਂ ਦੇ ਪੈਸੇ ਦੇ ਨਾਲ ਯੂਨੀਵਰਸਿਟੀ ਬਣਾਈ ਗਈ ਸੀ। ਇਹ ਕਿਹਾ ਜਾ ਰਿਹਾ ਕਿ ਕੇਂਦਰ ਦਾ ਇਸ ਦੇ ਵਿੱਚ ਕੋਈ ਯੋਗਦਾਨ ਨਹੀਂ ਹੈ, ਪਰ ਕੇਂਦਰ ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਪੰਜਾਬੀ ਨੂੰ ਹਟਾ ਕੇ, ਸੈਨੇਟ ਨੂੰ ਭੰਗ ਕਰਕੇ ਯੂਨੀਵਰਸਿਟੀ ਪੰਜਾਬੀਆਂ ਦੇ ਕੋਲੋਂ ਖੋਹਣਾ ਚਾਹੁੰਦੀ ਆ। ਯੂਨੀਵਰਸਿਟੀ ਨੂੰ ਖੋਹਣ ਨਹੀਂ ਦੇਣਾ, ਇਹ ਨੌਜਵਾਨਾਂ ਦੇ ਵੱਲੋਂ ਏਕਾ ਕਰ ਲਿਆ। ਨੌਜਵਾਨਾਂ ਦੇ ਨਾਲ ਕਲਾਕਾਰ ਵੀ ਜੁਟ ਗਏ, ਸਮਾਜ ਸੇਵੀ ਵੀ ਜੁਟ ਗਏ ਤੇ ਹੁਣ ਕਿਸਾਨ ਜਥੇਬੰਦੀਆਂ ਦਾ ਵੀ ਵੱਡਾ ਸਮਰਥਨ ਨੌਜਵਾਨ ਵਿਦਿਆਰਥੀਆਂ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ। ਕਹਿੰਦੇ ਨੇ ਜਦੋਂ ਕਿਸੇ ਵੀ ਦੇਸ਼ ਦੇ ਨੌਜਵਾਨਾਂ ਦੇ ਵਿੱਚ ਆਕਰੋਸ਼ ਹੋਵੇ, ਗੁੱਸਾ ਹੋਵੇ, ਤਾਂ ਫਿਰ ਵੱਡੀਆਂ ਵੱਡੀਆਂ ਸਿਆਸਤ ਜਿਹੜੀਆਂ ਸਿਆਸਤ ਦੀਆਂ ਕੁਰਸੀਆਂ ਨੇ ਉਹ ਹਿੱਲ ਜਾਂਦੀਆਂ ਨੇ। ਤਾਂ ਇੱਥੇ ਵੀ ਸਿਆਸਤਦਾਨ ਜਿਹੜੀ ਕੁਰਸੀਆਂ ਦੇ ਉੱਤੇ ਬੈਠੇ ਨੇ ਉਹ ਹਿੱਲਦੀਆਂ ਨਜ਼ਰ ਆਉਣਗੀਆਂ। ਜਿਸ ਤਰੀਕੇ ਦੇ ਨਾਲ ਤੁਸੀਂ ਸਭ ਨੇ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਹੋਰ ਦੇਸ਼ਾਂ ਦੇ ਵਿੱਚ ਕੀ ਕੁਝ ਹੋਇਆ, ਕੀ ਕੁਝ ਵਾਪਰਿਆ, ਸਿਆਸਤਦਾਨ ਲੱਭੇ ਨਹੀਂ ਥਿਆਏ, ਭੱਜਦੇ ਹੋਏ ਨਜ਼ਰ ਆਏ, ਤਾਂ ਕਿਤੇ ਇੱਥੇ ਵੀ ਅਜਿਹਾ ਮਾਹੌਲ ਨਾ ਹੋ ਜਾਵੇ। ਇਸ ਕਰਕੇ ਕੇਂਦਰ ਸਰਕਾਰ ਜਿਹੜੀ ਆ ਅਜਿਹੇ ਹੱਥਕੰਡੇ ਅਪਣਾਉਣਾ ਬੰਦ ਕਰ ਦੇਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਖੇਤੀ ਕਾਨੂੰਨ ਕਿਸਾਨਾਂ ਦੇ ਉੱਤੇ ਲਾਗੂ ਕੀਤੇ, ਕਿਸਾਨਾਂ ਨੇ ਫਿਰ ਦਿੱਲੀ ਘੇਰ ਲਿਆ, ਦਿੱਲੀ ਦੇ ਬਾਰਡਰ ਘੇਰ ਲਏ, ਤੇਰਾਂ ਮਹੀਨੇ ਦਿੱਲੀ ਦੇ ਬਾਰਡਰਾਂ ਦੇ ਉੱਤੇ ਬੈਠਣ ਤੋਂ ਬਾਅਦ ਆਖਰਕਾਰ ਕੇਂਦਰ ਨੂੰ ਝੁਕਣਾ ਪਿਆ। ਉਸੇ ਤਰੀਕੇ ਦੇ ਨਾਲ ਅੱਜ ਵਿਦਿਆਰਥੀਆਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ, ਵਿਦਿਆਰਥੀਆਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ, ਪੰਜਾਬ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ, ਪੰਜਾਬ ਦੀ ਮਾਂ ਬੋਲੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪੰਜਾਬ ਯੂਨੀਵਰਸਿਟੀ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਨੌਜਵਾਨ ਕਹਿੰਦੇ ਅਸੀਂ ਡਰਨ ਵਾਲੇ ਨਹੀਂ ਆ, ਭਾਵੇਂ ਪੁਲਿਸ ਦੀ ਥਾਂ ਫੋਰਸ ਲਾ ਦਿਓ, ਆਰਮੀ ਲਾ ਦਿਓ, ਬੀਐਸਐਫ ਲਾ ਦਿਓ, ਸੀਆਰਪੀਐਫ ਲਗਾ ਦਿਓ, ਅਸੀਂ ਤਾਂ ਆਪਣੇ ਹੱਕ ਲੈ ਕੇ ਜਾਵਾਂਗੇ, ਅਸੀਂ ਐਵੇਂ ਡਰਨ ਵਾਲੇ ਨਹੀਂ ਆ। ਜੇਕਰ ਗੱਲ ਕੀਤੀ ਜਾਵੇ ਪੰਜਾਬ ਯੂਨੀਵਰਸਿਟੀ ਦੀਆਂ ਕੁੜੀਆਂ ਜੋ ਕਿ ਮੋਰਚੇ ਦੇ ਵਿੱਚ ਨੇ, ਜੋ ਮੋਰਚੇ ਦੀ ਜਥੇਬੰਦੀਆਂ ਦੇ ਵਿੱਚ ਸ਼ਾਮਲ ਨੇ, ਤਾਂ ਉਹਨਾਂ ਦੀ ਦਲੇਰੀ ਵਾਕਈ ਹੀ ਕਈ ਲੋਕਾਂ ਨੂੰ ਹੈਰਾਨ ਕਰ ਰਹੀ ਆ। ਵਾਕਈ ਹੀ ਹੋਰ ਜਿਹੜੀਆਂ ਧੀਆਂ ਨੇ, ਜਿਹੜੀਆਂ ਘਰਾਂ ਤੋਂ ਵੀ ਨਿਕਲਣ ਤੋਂ ਡਰਦੀਆਂ ਨੇ, ਉਹਨਾਂ ਦੇ ਅੰਦਰ ਵੀ ਜੋਸ਼ ਜਜ਼ਬਾ ਪੈਦਾ ਕਰ ਰਹੀਆਂ ਨੇ। ਨੌਜਵਾਨਾਂ ਦੇ ਅੰਦਰ ਇਹਨਾਂ ਧੀਆਂ ਨੇ ਜੋਸ਼ ਜਜ਼ਬਾ ਪੈਦਾ ਕਰ ਦਿੱਤਾ। ਜਿਸ ਤਰੀਕੇ ਦੇ ਨਾਲ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਦੇਖਦੇ ਹੋਵੋਗੇ, ਹਰ ਦਿਨ ਵੀਡੀਓ ਵਾਇਰਲ ਹੋ ਰਹੀਆਂ ਨੇ ਚੰਡੀਗੜ੍ਹ ਯੂਨੀਵਰਸਿਟੀ ਦੀਆਂ ਜੋ ਮੋਰਚੇ ਦੀਆਂ ਲੜਕੀਆਂ ਨੇ, ਉਹਨਾਂ ਦੀ ਦਲੇਰੀ ਕਿੰਨੀ ਜ਼ਿਆਦਾ ਆ, ਸਿੱਧੀਆਂ ਹੋ ਰਹੀਆਂ ਨੇ ਪੁਲਿਸ ਪ੍ਰਸ਼ਾਸਨ ਦੇ ਨਾਲ, ਕਹਿ ਰਹੀਆਂ ਨੇ ਕਿ ਸਾਡੀ ਯੂਨੀਵਰਸਿਟੀ ਆ, ਸਾਡਾ ਹੱਕ ਆ, ਤੁਸੀਂ ਕੌਣ ਹੁੰਦੇ ਆ ਸਾਨੂੰ ਰੋਕਣ ਵਾਲੇ। ਤਾਂ ਵਾਕਈ ਹੀ ਵਿਦਿਆਰਥੀ ਦੇਸ਼ ਦਾ ਭਵਿੱਖ ਹੁੰਦੇ ਨੇ, ਵਿਦਿਆਰਥੀਆਂ ਨੂੰ ਦੇਸ਼ ਦਾ ਭਵਿੱਖ ਮੰਨਿਆ ਜਾਂਦਾ, ਪਰ ਜਦੋਂ ਭਵਿੱਖ ਨੂੰ ਹਨੇਰੇ ਦੇ ਵਿੱਚ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣ, ਫਿਰ ਵਿਦਿਆਰਥੀ ਚੁੱਪ ਕਿਵੇਂ ਬੈਠ ਸਕਦੇ ਨੇ? ਤਾਂ ਅੱਜ ਵਾਕਈ ਹੀ ਵਿਦਿਆਰਥੀਆਂ ਦਾ ਭਵਿੱਖ ਹਨੇਰੇ ਦੇ ਵਿੱਚ ਜਾਪ ਰਿਹਾ, ਇਸ ਕਰਕੇ ਆਪ ਮੁਹਾਰੇ ਸਾਰੇ ਲੋਕ ਘਰਾਂ ਦੇ ਵਿੱਚੋਂ ਉੱਠ ਕੇ ਚੰਡੀਗੜ੍ਹ ਨੂੰ ਤੁਰ ਪਏ ਨੇ।